ਪੰਜਾਬ ਕੈਬਨਿਟ ਦੇ ਵਿੱਚ ਨਵਾਂ ਚਿਹਰਾ ਸ਼ਾਮਲ ਕਰਨ ਦੀਆਂ ਚਰਚਾਵਾਂ। ਇੱਕ ਵੱਡੇ ਹਿੰਦੂ ਚਿਹਰੇ ਨੂੰ ਮਿਲ ਸਕਦੀ ਹੈ ਮੰਤਰੀ ਵਾਲੀ ਕੁਰਸੀ। ਆਖਿਰਕਾਰ ਇਹ ਖਬਰਾਂ ਕਿੱਥੋਂ ਨਿਕਲ ਰਹੀਆਂ ਨੇ ਤੇ ਇਹਨਾਂ ਖਬਰਾਂ ਨੂੰ ਕੌਣ ਪ੍ਰਮੋਟ ਕਰ ਰਿਹਾ, ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਇਹਦੇ ਬਾਰੇ ਹਲਕੀ ਜਿਹੀ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਇਸ ਸਮੇਂ ਦੋ ਮੰਤਰੀਆਂ ਵਾਲੀਆਂ ਕੁਰਸੀਆਂ ਖਾਲੀ ਨੇ, ਯਾਨੀ ਕਿ ਦੋ ਮੰਤਰੀ ਹੋਰ ਬਣ ਸਕਦੇ ਨੇ ਤੇ ਚਰਚਾਵਾਂ ਹਰ ਰੋਜ਼ ਆਉਂਦੀਆਂ ਨੇ। ਕਦੇ ਕਿਹਦਾ ਨਾਂ ਆਉਂਦਾ ਹੈ, ਕਦੇ ਕਿਹਦਾ ਨਾਂ ਆਉਂਦਾ। ਇੱਕ ਮੰਤਰੀ ਨੂੰ ਹਟਾਏ ਜਾਣ ਦੀਆਂ ਚਰਚਾਵਾਂ ਨੇ ਤੇ ਇੱਕ ਮੰਤਰੀ ਬਣਾਏ ਜਾਣ ਦੀਆਂ ਚਰਚਾਵਾਂ ਨੇ। ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਕਈ ਮੁਹਾਜ਼ਾਂ ਦੇ ਉੱਤੇ ਫਸੀ ਹੋਈ ਨਜ਼ਰ ਆਉਂਦੀ ਹੈ ਤੇ ਇਸੇ ਦਰਮਿਆਨ ਖਾਸ ਕਰਕੇ ਸਨਅਤਕਾਰ ਤੇ ਉਹਨਾਂ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਉਹ ਪ੍ਰੈਸ਼ਰਾਈਜ਼ ਕਰ ਰਹੇ ਨੇ ਭਗਵੰਤ ਮਾਨ ਸਰਕਾਰ ਨੂੰ ਲਗਾਤਾਰ। ਤਾਂ ਚਰਚਾ ਚੱਲੀ ਹੈ ਕਿ ਸੰਜੀਵ ਅਰੋੜਾ ਜਿਹੜੇ ਰਾਜ ਸਭਾ ਮੈਂਬਰ ਨੇ ਤੇ ਜਿਨ੍ਹਾਂ ਨੂੰ ਉਮੀਦਵਾਰ ਬਣਾਇਆ ਗਿਆ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਲਈ, ਉਹਨਾਂ ਨੂੰ ਮੰਤਰੀ ਪਹਿਲਾਂ ਹੀ ਬਣਾਇਆ ਜਾ ਸਕਦਾ ਹੈ। ਚੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਮੰਤਰੀ ਦੇ ਅਹੁਦੇ ਦੀ ਸਹੁੰ ਚੁਕਾਈ ਜਾ ਸਕਦੀ ਹੈ। ਇਹ ਖਬਰ ਮੈਂ ਤੁਹਾਨੂੰ ਇੱਕ ਵਾਰ ਪਹਿਲਾਂ ਵੀ ਦਿੱਤੀ ਸੀ। ਇਹ ਚਰਚਾਵਾਂ, ਇਹ ਗੱਲ ਸੁਖਪਾਲ ਸਿੰਘ ਖਹਿਰਾ ਨੇ ਸਾਡੇ ਚੈਨਲ ਨਾਲ ਗੱਲਬਾਤ ਕਰਦਿਆਂ ਹੋਇਆਂ ਵੀ ਕਹੀ ਸੀ। ਇਹ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ। ਹੁਣ ਇਹਦੇ ਬਾਰੇ ਖਬਰਾਂ ਆਉਣ ਲੱਗੀਆਂ ਨੇ। ਜਲੰਧਰ ਤੋਂ ਛਪਦੇ ਇੱਕ ਅਖਬਾਰ ਦੇ ਵੈਬ ਪੋਰਟਲ ਨੇ ਖਬਰ ਨੂੰ ਨਸ਼ਰ ਕੀਤਾ। ਉਹਨੇ ਇੱਕ ਵਾਰ ਨਹੀਂ, ਦੋ ਤੋਂ ਤਿੰਨ ਵਾਰ ਇਸ ਖਬਰ ਨੂੰ ਨਸ਼ਰ ਕੀਤਾ ਹੈ। ਲਗਾਤਾਰ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸੰਜੀਵ ਅਰੋੜਾ ਕਿਉਂਕਿ ਸਨਅਤਕਾਰਾਂ, ਟਰੇਡਰਾਂ, ਵਪਾਰੀਆਂ ਦੇ ਜਿਹੜੇ ਮਸਲੇ ਨੇ ਉਹ ਚੁੱਕਣਗੇ, ਉਹਨਾਂ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਜਿਹੜੀ ਉਹ ਕਰ ਰਹੇ ਨੇ। ਉਸ ਪੋਰਟਲ ਦੇ ਵੱਲੋਂ ਜਿਹੜਾ ਉਹਨਾਂ ਨੂੰ ਉਹ ਮੰਤਰਾਲਾ, ਮਹਿਕਮਾ ਵੀ ਦੇ ਦਿੱਤਾ ਗਿਆ। ਉਹਨਾਂ ਨੂੰ ਸਨਅਤਕਾਰਾਂ ਨਾਲ ਜੁੜਿਆ ਹੋਇਆ ਮਹਿਕਮਾ ਦੇਣ ਦੀ ਗੱਲ ਜਿਹੜੀ ਆ ਉਹ ਚੱਲ ਰਹੀ ਹੈ। ਹੁਣ ਇਹਦੇ ਵਿੱਚ ਸੱਚਾਈ ਕਿੰਨੀ ਕੁ ਹੈ? ਦੇਖੋ, ਕਈ ਵਾਰ ਖਬਰਾਂ ਮੈਨੇਜ ਕੀਤੀਆਂ ਜਾਂਦੀਆਂ ਨੇ, ਖਬਰਾਂ ਨੂੰ ਮੈਨੇਜ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਚਰਚਾ ਚਲਾਉਣ ਦੀ ਕੋਸ਼ਿਸ਼ ਹੁੰਦੀ ਹੈ। ਉਸ ਪੋਰਟਲ ਨੇ ਲਾਈ, ਉਸ ਪੋਰਟਲ ਤੋਂ ਕੋਈ ਹੋਰ ਲਾਊਗਾ, ਫਿਰ ਹੋਰ ਲਾਊਗਾ, ਫਿਰ ਉਹ ਚਰਚਾ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਚੱਲਦੀ ਰਹਿੰਦੀ ਹੈ। ਪੰਜਾਬ ਸਰਕਾਰ ਵੱਲੋਂ ਤਾਂ ਹਾਲੇ ਤੱਕ ਇਸ ਮਾਮਲੇ 'ਚ ਕੋਈ ਗੱਲ ਨਹੀਂ ਕਹੀ ਗਈ। ਹਾਂ, ਸੰਕੇਤ ਜ਼ਰੂਰ ਦਿੱਤੇ ਗਏ ਨੇ ਕਿ ਜਿਸ ਪ੍ਰਕਾਰ ਇਸ ਤੋਂ ਪਿਛਲੀ ਤੋਂ ਪਿਛਲੀ ਕੈਬਨਿਟ ਦੇ ਵਿੱਚ ਜਿਹੜੀ ਕੈਬਨਿਟ ਦੀ ਬੈਠਕ ਹੋਈ, ਉਸ ਕੈਬਨਿਟ ਦੀ ਬੈਠਕ ਤੋਂ ਬਾਅਦ ਜਿਹੜੀ ਮੀਡੀਆ ਨੂੰ ਬਰੀਫਿੰਗ ਕਰਨੀ ਸੀ, ਜਿਹੜੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਨੀ ਸੀ, ਉਹਦੇ ਵਿੱਚ ਮੰਤਰੀ ਸੋਧ ਹੋਰਾਂ ਦੇ ਨਾਲ ਸੰਜੀਵ ਅਰੋੜਾ ਨੂੰ ਬਿਠਾਇਆ ਗਿਆ। ਇਹ ਬਹੁਤ ਘੱਟ ਹੁੰਦਾ ਕਿ ਜਦੋਂ ਕੈਬਨਿਟ ਦੀਆਂ ਬਰੀਫਿੰਗਸ ਦੇਣੀਆਂ ਹੋਣ ਤੇ ਉਦੋਂ ਕੋਈ ਹੋਰ ਬੈਠਾ ਹੋਵੇ ਮੰਤਰੀ ਮੰਡਲ ਤੋਂ ਬਿਨਾਂ। ਇਹ ਬਹੁਤ ਘੱਟ ਹੁੰਦਾ ਹੈ, ਬਹੁਤ ਹੀ ਕਹਿ ਲਈਏ ਕਿ ਰੇਅਰ ਟੂ ਰੇਅਰ ਹੈ। ਇਹ ਇਸ ਤਰ੍ਹਾਂ ਨਾਲ ਕੀਤਾ ਗਿਆ, ਜਿਸ ਤੋਂ ਬਾਅਦ ਇਹ ਸ਼ੰਕੇ ਹੋਰ ਤੇਜ਼ ਹੋ ਗਏ। ਦੋ ਪਹਿਲੂ ਨੇ ਇਹਦੇ ਵਿੱਚ। ਦੇਖੋ, ਸੰਜੀਵ ਅਰੋੜਾ ਐਡੇ ਨਿਆਣੇ ਤਾਂ ਹੈ ਨਹੀਂ, ਬਹੁਤ ਤਕੜੇ ਸਨਅਤਕਾਰ ਨੇ ਤੇ ਲੰਬਾ ਸਮਾਂ ਉਹ ਜੁੜੇ ਰਹੇ ਇੱਕ ਖਾਸ ਵਿਅਕਤੀ ਦੇ ਨਾਲ ਜਿਹੜਾ ਕੈਬਨਿਟ ਦਾ ਮੰਤਰੀ ਰਿਹਾ। ਤਾਂ ਉਹ ਕੁੱਲ ਮਿਲਾ ਕੇ ਸੰਜੀਵ ਅਰੋੜਾ ਰਾਜ ਸਭਾ ਦੀ ਸੀਟ ਇਸ ਚੱਕਰ 'ਚ ਨਹੀਂ ਛੱਡਣਗੇ ਕਿ ਮੈਨੂੰ ਐਮਐਲਏ ਬਣਾ ਦਿੱਤਾ ਜਾਵੇ। ਇਸ ਚੱਕਰ 'ਚ ਮੈਨੂੰ ਤਾਂ ਨਹੀਂ ਲੱਗਦਾ ਕਿ ਉਹ ਛੱਡ ਦੇਣ। ਐਮਐਲਏ ਦੀ ਤਨਖਾਹ ਵੀ ਘੱਟ, ਐਮਐਲਏ ਦੀ ਪੈਨਸ਼ਨ ਵੀ ਘੱਟ, ਸਾਰਾ ਕੁਝ ਘੱਟ ਹੈ। ਰਾਜ ਸਭਾ ਮੈਂਬਰ ਦੇ ਰੁਤਬੇ, ਰਾਜ ਸਭਾ ਮੈਂਬਰ ਨੂੰ ਹਰ ਵਰੇ 5 ਕਰੋੜ ਰੁਪਏ ਦੇ ਲਗਭਗ ਜਿਹੜਾ ਆ ਉਹ ਐਮਪੀ ਲੈਂਡ ਫੰਡ ਮਿਲਦਾ ਹੈ, ਐਮਐਲਏ ਨੂੰ ਕੱਖ ਵੀ ਨਹੀਂ ਮਿਲਦਾ। ਐਡੇ ਨਿਆਣੇ ਤਾਂ ਹੈ ਨਹੀਂ। ਜੋ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਚਰਚਾਵਾਂ ਨੇ, ਜੋ ਸਿਆਸੀ ਰਾਹਦਾਰੀਆਂ ਦੇ ਅੰਦਰ ਚਰਚਾਵਾਂ ਨੇ, ਉਹ ਇਹੀ ਨੇ ਕਿ ਸੰਜੀਵ ਅਰੋੜਾ ਨਾਲ ਵਾਅਦਾ ਹੈ ਕਿ ਤੁਸੀਂ ਮੰਤਰੀ ਬਣੋਗੇ। ਤੇ ਹੁਣ ਕਿਹਾ ਜਾਂਦਾ ਹੈ ਕਿ ਸੰਜੀਵ ਅਰੋੜਾ ਨੂੰ ਪਹਿਲਾਂ, ਜਿਮਨੀ ਚੋਣ ਤੋਂ ਪਹਿਲਾਂ, ਕਿਉਂਕਿ ਜਿਮਨੀ ਚੋਣ ਦੇ ਅਸਾਰ ਹਜੇ ਨੇੜੇ ਨਹੀਂ ਹੈ, ਉਹਦਾ ਲੱਗਦਾ ਇੰਜ ਹੈ ਕਿ ਜੁਲਾਈ ਦੇ ਅਖੀਰ ਤੱਕ ਜਾ ਕੇ ਉਹ ਹੋਵੇਗੀ, ਤਾਂ ਉਸ ਤੋਂ ਪਹਿਲਾਂ ਹੀ ਬਣਾ ਲਿਆ ਜਾਵੇ ਤੇ ਉਹਨਾਂ ਤੋਂ ਰਿਜ਼ਾਈਨ ਲੈ ਲਿਆ ਜਾਵੇ ਰਾਜ ਸਭਾ ਵਾਲਾ। ਇਹ ਚਰਚਾਵਾਂ ਹੁਣ ਜ਼ੋਰ ਫੜ ਰਹੀਆਂ ਨੇ, ਇਹਨਾਂ ਦੇ ਵਿੱਚ ਇਸ ਹੱਦ ਤੱਕ ਤਾਂ ਦਮ ਹੈ। ਹੁਣ ਜਿਹੜੀ ਮਹਿਕਮੇ ਵੰਡਣ ਵਾਲੀ ਗੱਲ ਹੈ, ਉਹਦੇ ਵਿੱਚ ਸ਼ੰਕਾ ਲੱਗਦਾ ਕਿ ਚੀਜ਼ਾਂ ਨੂੰ ਪੁੱਟ ਕਰਨ ਦੇ ਲਈ ਇਹ ਚੀਜ਼ ਰੱਖੀ ਗਈ ਹੈ ਕਿ ਚੀਜ਼ਾਂ ਪਹਿਲਾਂ ਮਾਹੌਲਬੰਦੀ ਕਰ ਲਈ ਜਾਵੇ। ਮੈਨੂੰ ਲੱਗਦਾ ਇਹ ਹੈ ਕਿ ਸੰਜੀਵ ਅਰੋੜਾ ਦੇ ਵੱਲੋਂ ਚੁੰਡੀਆਂ ਵੱਢ ਕੇ ਆਪਣੀ ਸਰਕਾਰ ਨੂੰ ਦੇਖਣ ਦੀ ਕੋਸ਼ਿਸ਼ ਹੈ ਕਿ ਕਿੰਨਾ ਕੁ ਜਿਹੜਾ ਇਸ ਮਾਮਲੇ ਦੇ ਵਿੱਚ ਉਹ ਸਰਕਾਰ ਰਿਐਕਟ ਕਰਦੀ ਹੈ ਜਾਂ ਆਮ ਆਦਮੀ ਪਾਰਟੀ ਰਿਐਕਟ ਕਰਦੀ ਹੈ। ਚਰਚਾ ਤਾਂ ਕਈ ਹੋਰ ਵੀ ਨੇ। ਮਾਲਵੇ ਤੋਂ ਇੱਕ ਖਾਸ ਮੰਤਰੀ ਨੂੰ ਹਟਾਏ ਜਾਣ ਦੀਆਂ ਚਰਚਾਵਾਂ ਹਰ ਰੋਜ਼ ਜ਼ੋਰ ਫੜ ਰਹੀਆਂ ਨੇ। ਕਿਹਾ ਜਾਂਦਾ ਕਿ ਉਹਨਾਂ ਦੀ ਫੀਡਬੈਕ ਵੀ ਚੰਗੀ ਨਹੀਂ ਆ ਰਹੀ ਤੇ ਜਿਹੜੇ ਕੰਮ ਲਈ ਉਹ ਲਿਆਂਦੇ ਗਏ ਸੀ, ਉਹ ਕੰਮ ਦੇ ਵਿੱਚ ਵੀ ਉਹ ਜ਼ਿਆਦਾ ਨਹੀਂ ਨਿਪੁੰਨ ਹੋ ਰਹੇ, ਤੇ ਇਸ ਕਰਕੇ ਉਹਨਾਂ ਨੂੰ ਹਟਾਇਆ ਜਾ ਸਕਦਾ। ਉਹ ਵੀ ਹਿੰਦੂ ਚਿਹਰਾ ਨੇ। ਹੁਣ ਦੇਖਦੇ ਹਾਂ ਕਿ ਸਰਕਾਰ ਇਸ ਮਾਮਲੇ 'ਚ ਇਹ ਚਰਚਾਵਾਂ ਕਦੋਂ ਜਾ ਕੇ ਜਿਹੜਾ ਸਹੀ ਹੁੰਦੀਆਂ ਨੇ। ਪਰ ਫਿਲਹਾਲ ਇਹ ਜਿਹੜੀਆਂ ਖਬਰਾਂ ਆ ਰਹੀਆਂ ਨੇ ਲਗਾਤਾਰ, ਇਹ ਮਾਹੌਲਬੰਦੀ ਚੁੰਡੀ ਵੱਢ ਕੇ ਦੇਖਣ ਦਾ ਕੰਮ ਕਰਨ ਦੇ ਲਈ ਆ ਰਹੀਆਂ ਨੇ ਕਿ ਦੇਖਿਆ ਜਾਵੇ ਕਿ ਕਰੰਟ ਕਿੱਥੇ ਕੁ ਤੱਕ ਜਿਹੜਾ ਉਹ ਟਰੈਵਲ ਕਰਦਾ ਹੈ।